ਮਹਾਵੀਰ ਸਿੰਘ ਬ੍ਰਦਰ ਹੀ ਜੀ ਵੱਡਾ ਮੇਰਾ ਹਾਂਜੀ ਉਹਨਾਂ ਬਾਰੇ ਦੱਸ ਦਿਓ ਕਿਤਨਾ ਸੁਭਾਅ ਸੀ ਬਹੁਤ ਵਧੀਆ ਹੈ ਜੀ ਸੁਭਾਅ ਤਾਂ ਤੇ ਇੰਨਾ ਵਧੀਆ ਕੋਈ ਕਹਿ ਨਹੀਂ ਸਕਦੇ ਵੇਖੋ ਜੀ ਤਿੰਨਾ ਚੋਂ ਪਿੰਡਾਂ ਦੀ ਸੰਗਤ ਖਲੋਤੀ ਹੈ ਇੱਕ ਪਿਆਰ ਕਰਕੇ ਖੜੀ ਹੈ ਜੀ ਚਾਰ ਪੰਜ ਦਿਨ ਤੋਂ ਬਸ ਵੇਟ ਕਰ ਰਹੇ ਆ ਕਿ ਕਦੋਂ ਡੈੱਡ ਬਾਡੀ ਆਏ ਤੇ ਅਸੀਂ ਉਹਦੇ ਦਰਸ਼ਨ ਕਰੀਏ ਬਹੁਤ ਵਧੀਆ ਸੁਭਾਅ ਦੇ ਹਨ ਪਿੰਡ ਸਾਰਾ ਇਕੱਠਾ ਹੋਇਆ ਹਾਂਜੀ ਹਾਂਜੀ ਪਿੰਡ ਸਾਰਾ ਜੀ ਇੱਕ ਪਿੰਡ ਨਹੀਂ ਪੰਜ ਛੇ ਪਿੰਡਾਂ ਦੀ ਸੰਗਤ ਆਈ ਹੈ ਜੀ ਅਜੇ ਘਰ ਵੀ ਸਾਡੇ ਮੰਨ ਲਓ ਸੰਗਤ ਬੈਠੀ ਹੈ ਪੂਰੀ ਧੰਨਵਾਦ ਜੀ ਧੰਨਵਾਦ ਜੀ ਤੁਹਾਾਰਾ ਬਹੁਤ ਵਧੀਆ ਜੀ ਬਹੁਤ ਮਿਹਲਾ ਪੜੇ ਸਾਨੂੰ ਬਹੁਤ ਵਧੀਆ ਇਨਸਾਨ ਆਂ ਫੈਮਿਲੀ ਵਾਸਤੇ ਬੜਾ ਵੱਡਾ ਕਾਟਾ ਹੈ ਬੜਾ ਵੱਡਾ ਕਾਟਾ ਜੀ ਭਾਈ ਜੀ ਆਪਣਾ ਨਾਮ ਦੱਸੋ ਮੇਰਾ ਨਾਮ ਅਨੰਤ ਵੀਰ ਸਿੰਘ ਹੈ ਜੀ ਅਨੰਤ ਪਾਪਾ ਕੱਢੀ ਲੱਗਦੀ ਹਾਂ ਜੀ ਕੀ ਸਦਾ ਵੀ ਆ ਰਹੇ ਨੇ ਕਿਤਾਬ ਕਿ ਕਿੱਸੇ ਦਾ ਸਾਲਾ ਕਰਦੇ ਭਜੀਤ ਦਾ ਤੁਹਾਨੂੰ ਫੋਨ ਆਇਆ ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਿਲ ਕੇ ਪਹਾੜੀ ਪਹਾੜੀ ਦੇਖੀ ਹੈ ਤੇ ਉਹ ਨਹੀਂ ਰਹੇ ਤੇ ਉਹ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ ਉਸ ਤੋਂ ਬਾਅਦ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੈਨੂੰ ਕਈ ਸਾਨੂੰ ਕਈ ਫੋਨ ਆਏ ਆ ਅਨੋ ਨੰਬਰਾਂ ਤੋਂ ਉਹ ਬੁਸਡੇ ਸਾਨੂੰ ਕਿ ਟਾਈਮ ਉਹਨਾਂ ਦਾ ਨੰਬਰ ਕੋਈ ਇਨਫੋਰਮੇਸ਼ਨ ਕੋਈ ਦੇ ਰਿਹਾ ਹਨ ਉਹਨੂੰ ਟੈਨਸ਼ਨ ਚ ਆ ਗਿਆ ਕਿ ਕੀ ਗੱਲ ਹੋਈ ਅਹੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ ਫਿਰ ਉਹਨਾਂ ਦਾ ਸ਼ਾਮ ਕੇ 6 ਵਜੇ ਤੱਕ ਸਾਨੂੰ ਕਾਲ ਆਈ ਹੈ ਕਿ ਉਹਨਾਂ ਦੇ ਤੇ ਪਹਾੜੀ ਦੇਗੀ ਤੇ ਉਹਨਾਂ ਨਾਲ ਐਕਸੀਡੈਂਟ ਹੋ ਗਿਆ ਹੈ ਇਦਾਂ ਹਾਂਜੀ ਕੱਲ੍ਹ ਤੋਂ ਤੁਹਾਡੀ ਗੱਲ ਹੈ ਕਿਸ ਕੱਲ੍ਹ ਬਾਅਦ ਕਿਸ ਕਰਨੇ ਕੱਲ੍ਹ ਬਾਅਦ ਤੁਹਾਡੀ ਉਹੀ ਨਾਰਮਲ ਜਿਵੇਂ ਕਹਿੰਦੇ ਸਾਡੇ ਨਗਰ ਕੀਰਤਨ ਨਿਕਲਿਆ ਸੀ ਕਹਿੰਦੇ ਸੀ ਕਿ ਸੇਵਾ ਸੇਵਾ ਕਰੀਂ ਤੇ ਸ਼ਾਮ ਨੂੰ ਮੈਂ ਗੱਲ ਕਰਾਂਗਾ ਤੇ ਬਾਅਦ ਵਿੱਚ ਸ਼ਾਮ ਨੂੰ ਗੱਲ ਨਹੀਂ ਬਾਅਦ ਵਿੱਚ ਦੀ ਗੱਲ ਨਹੀਂ ਪਾਪਾ ਦੇ ਸੁਪਨੇ ਸੀ ਕਿ ਮਲਕੀ ਆਪਣੇ ਤੋਂ ਵੱਡੀ ਪੋਸਟ ਤੇ ਅਫਸਰ ਨੌਕਰੀ ਵਧੀਆ ਇਹ ਸੈਟਲ ਹੋ ਜਾਣਾ ਉਹਨਾਂ ਦਾ ਇਹ ਸੁਪਨਾ ਸੀ ਕਰਚ ਕਮੋਣ ਵਾਲੇ ਮੇਰੇ ਚਾਚੂ ਦਾਦੂ ਤੇ ਬਸ ਤੇ ਹਾਂਜੀ ਨਾਮ ਦੱਸੋ ਮੇਰਾ ਨਾਮ ਸੁਖਵਿੰਦਰ ਸਿੰਘ ਇਹਨਾਂ ਦੀ ਡਿਊਟੀ ਜੀ ਸੀ ਹੋਰ ਔਰੰਚਲ ਉੱਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਮਹਿਕਮੇ ਚ ਤੇ ਉਹ ਸਲਾਈਡ ਹੋ ਗਈ ਉੱਥੇ ਪਾੜੀ ਹਾਂਜੀ ਤੋਂ ਪਰਿਵਾਰਨਾਂ ਦਾ ਮਾਤਾ ਪਿਤਾ ਪਤਨੀ ਇੱਕ ਬੇਟਾ ਹੈ 14 ਸਾਲ ਦਾ ਕੋਈ ਆਪਸ਼ਨ ਨਹੀਂ ਦਾ ਬੋ ਜੀ ਪਹਾੜੀ ਨਾਲ ਪਹਾੜ ਨਾਲ ਟੱਕਰ ਉੱਥੇ ਲਈ ਤੇ ਪਹਾੜੀ ਪਹਾੜ ਡਗਣ ਵਾਲੀ ਗੱਲ ਆ ਜੀ ਪਰਿਵਾਰ ਤੇ ਵੀ ਤੇ ਜਵਾਨ ਨੇ ਵੀ ਪਹਾੜ ਨਾਲ ਮੱਥਾ ਲਾਇਆ ਸੀ ਘਰ ਪਰਿਵਾਰ ਨੇ ਗੱਲ ਬਾਤ ਹਾਂਜੀ ਮੇਰਾ ਭਤੀਜਾ ਸੀਗਾ ਜੀ ਹਾਂਜੀ ਤੇ ਜਿੱਦਣ ਇਹਨਾਂ ਦੇ ਇਤਰਾ ਹੁੰਦੇ ਆ 7 ਤਰੀਕ ਨੂੰ ਹੋਏ ਆ 12 ਵਜੇ ਤੱਕ ਫੋਨ ਆਉਂਦਾ ਰਿਹਾ 2:30 ਵਜੇ ਇਹ ਹਾਦਸਾ ਹੋਇਆ ਤੇ ਸਾਨੂੰ 5.5 ਫੋਨ ਆਇਆ ਸੁਭਾ ਦੀ ਗੱਲ ਕਰੀਏ ਤੇ ਮੇਰੇ ਕੋ ਕੋਈ ਬਿਆਨ ਹੀ ਨਹੀਂ ਕਰ ਸਕਦਾ ਮੇਰੇ ਕੋ ਲਫਜ਼ ਹੀ ਨਹੀਂ ਹੈਗੇ ਇੰਨਾ ਵਧੀਆ ਸੁਭਾ ਤੇ ਮਲਾਪੜਾ ਰੱਬ ਵਰਗਾ ਰੂਹੀ ਹੋ ਜੀ 21 ਦਸੰਬਰ ਨੂੰ ਗਏ ਛੁੱਟੀ ਕੱਟ ਕੇ ਤੁਹਾਨੂੰ ਕਿਹਦੇ ਪਤਾ ਲੱਗਦਾ ਹੈ ਤੁਹਾਨੂੰ ਪਤਾ ਬਦੋ ਸਾਨੂੰ 5.5 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ ਕਨਾਲ ਸਿੰਘ ਸੋਚਿਆ ਜਾਂਦਾ ਕਿ ਲੱਗਦੀ ਐਡਾੜੇ ਕਦੋਂ ਪਤਾ ਲੱਗਿਆ ਕਿ ਕਿਸ ਨਾਲ ਜੱਜ ਹੈ ਗੱਲਾਂ ਮਾਰਨ ਇਹਦਾ ਅਪਰੈਕਸ ਪਤਾ ਲੱਗਾ ਮੈਂ ਅਬ ਕਿਆ ਉਸ ਪ੍ਰੋਫੈਸਰ ਸਾਹਿਬ ਪੰਡਤ ਸਾਹਿਬ ਕਹਿੰਿਆ ਉਸ ਨੂੰ ਨਹੀਂ ਉੱਥੇ ਗਏ ਹਾਂ ਮਨਾਉਣਾ ਉੱਥੇ ਪਤਾ ਲੱਗਾ ਕਿ ਆ ਕੰਮ ਹੋਇਆ ਉਹਦੋਂ ਵਾਪਸੀ ਆਉਂਦੇ ਸਾਂ ਤਾਤੀਕ ਨੂੰ ਤੇ ਸਾਤਰੀ ਤੋਂ ਆਉਂਦੇ ਮੈਨੂੰ ਪਤਾ ਲੱਗਾ ਕਿ ਆ ਤਾਲੀ ਪਾ ਦੋ ਮਾਗਿਆ ਪਿਆਰ ਕਮੋ ਯਾਰ ਛਕਾ ਦਾ ਤੇ ਕਿਦਾਂ ਦੇ ਕੰਮ ਨੇ ਵੱਡੇ ਕੰਮ ਨੇ ਭਾਦਮ ਅਸਲ ਆਇਆ ਬਿਲਡਿੰਗ ਨੇ ਸਾਲ ਤੋਂ ਬਾਅਦ ਦਾਦਾ ਹੀ ਆਪਦੇ ਵੀ ਭਾਦਮ ਮਸਾਲ ਭਾਦ ਦਾ ਪਾੜੀ ਉਹ ਦੇਖਣ ਦੇਗਾ ਤੁਹਾਡੀਆਂ ਫੋਟੋਆਂ ਨੂੰ ਲਾ ਦੇਖਿਆ ਤੁਹਾਨੂੰ ਗੋ ਮਹਾਰਾਜ ਜੀ ਜਾਣਦਾ ਵੀ ਕੀ ਉਹਨਾਂ ਚੱਲਦਾ ਬਣਿਆ ਕਿਦਾਂ ਹੋਇਆ ਕੀ ਗੱਲ ਬਾਤ ਹੈ ਨਾ ਸ਼ੁਰੂ ਐਂਡ ਤੇ ਕੀ ਗੱਲ ਕਰਤੀ ਸੀ ਇਹ ਆ ਰਾਸ ਟੋਲੇ ਦੀ ਮਨ ਦੀ ਗੱਲ ਬਾਤ ਸਾਨੂੰ ਆਈ ਇਹ ᱫੋਮ ਨਾਲ ਫੇਰੇ ਦਾਦਾ ਟਰੱਕ ਨਾਲ ਚੱਲਾਂਗੇ ਦਾ ਮੈਂ ਤੀਸਾਂ ਤਲਾਹਾ ਦਾ ਹਾਂ ਨਾ ਕਹਿੰਦੇ ਥੰਗ ਤਲਾਹ ਥੰਗ ਤਾਲੀ ਕਰਵਾ ਗਏ ਅੰਦਰ ਤੋਂ ਕੋਈ ਮਗਰ ਨਹੀਂ ਲੇ ਕਿੰਦਾ ਕਰਦਾ ਨਾ ਇਹ ਬਹਿਣ ਨਹੀਂ ਕੋਈ ਕੰਮ ਨਹੀਂ ਕੀ ਉਧਰ ਹੀ ਬੱਸ ਹੁਣ ਇਦਾਂ ਹੱਜੇ ਖੇਡਦੇ ਰਹੇ ਕੋਈ ਕਰਦੀ ਨਹੀਂ ਕੰਦਾ ਬੰਦਾ ਕਰਦੇ ਰਹੇ ਹਾਂ ਕੋਈ ਗੱਲ ਬਾਤ ਨਹੀਂ ਇਦਾਂ ਬਸ ਅਸੀਂ ਆ ਗਏ ਹਾਂ ਉਥੇ ਇਧਰ ਆਉਂਦੇ ਆ ਆ ਜਾਣ ਪਤਾ ਕਰੀਏ ਅਗਰ ਰੌਣਕ ਮੋਗੇ ਨਾ ਉਸ ਕਰਵਾ ਦੇ ਉਹਨੇ ਜੀ ਹਾਂ ਆਹ ਸਾਡੇ ੱਧੜ ਨੇ ਇਹਨਾਂ ਦੇ ਦਵਾਈ ਕਿੱਥੇ ਆਉਣੇ ਕਿੱਥੇ ਦੇ ਸਰਕਾਰ ਕੋਲ ਜੋ ਸਰਕਾਰ ਆਜ ਕਦ ਪਤਾ ਕਿਸਾਨੀ ਗਰੀਬੀ ਦਾਵਾ ਉਟਾਈ ਕਿ ਨਜ਼ਮੀਨ ਆ ਉਹਦੇ ਹੱਥੇ ਦੇ ਨਾਲ ਆੜੀਏ ਉਹਦੇ ਫਿਰਨੇ ਹਾਂ ਸਾਡੇ ਵਾਸੀ ਉਹ ਜਿਆਦਾ ਇਹ ਗੇਮ ਬੜਾ ਵੱਡਾ ਦੋਖਤੰਗਾ ਕੀ ਹੋ ਗਿਆ ਵਾਸਤੇ ਬੇਟੇ ਦੀ ਕੀ ਕੀਤਾ ਸਾਡੇ ਕੋਲ ਦਵਾ ਵੀ ਨਹੀਂ ਕੋਈ ਹੁੰਦਿਆ ਇਹ ਕਿਹੜੀ ਸ਼ੈ ਆ ਦੇਹਾਂ ਤੇ ਮੂੰਹ ਵਿੱਚ ਤਾਂ ਨਿਕਲਦਾਂਗੇ ਕੀ ਕਰੀਏ ਹਾਂ ਪਹਾੜ ਉਹਦੇ ਤੇ ਕਾਹ ਡਗਾ ਪਹਾੜ ਆ ਮੈਂ ਹਰਵਿੰਦਰ ਸਿੰਘ ਮਸਾਣੀ ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਸੂਬਾ ਸੀਨੀਅਰ ਮੀਤ ਪ੍ਰਧਾਨ ਪੰਜਾਬ ਜੀ ਬਿਲਕੁਲ ਵੱਸੇ ਬੜਾ ਔਖਾ ਕੰਮ ਹੋਇਆ ਜਿਹੜਾ ਬੇਟੇ ਦੀ ਘਟਨਾ ਹੋਈ ਹੈ ਕਿ ਕਿੰਨਾ ਬਹੁਤ ਹੀ ਬੇਵਕਤੀ ਮੌਤ ਜਿਹੜੀ ਆ ਸਾਡੇ ਬੱਚੇ ਦੀ ਕਰਮਵੀਰ ਦੀ ਹੋਈ ਆ ਬੜੇ ਗਰੀਬੀ ਦਾਵੇ ਦੇ ਵਿੱਚ ਪਰਿਵਾਰ ਜਿਹੜਾ ਸੀ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਬਸ਼ਰ ਕਰ ਰਿਹਾ ਆ ਤੇ ਬੱਚਾ ਜਿਹੜਾ ਸੀ ਆਪਣੇ ਮਾਤਾ ਪਿਤਾ ਤੇ ਬੱਚਿਆਂ ਨੂੰ ਬੁੱਕਲ ਚ ਲੈ ਕੇ ਗੁਜ਼ਾਰਾ ਕਰ ਰਿਹਾ ਸੀਗਾ ਬੇਵਕਤੀ ਮੌਤ ਦੇ ਕਾਰਨ ਜਿੱਥੇ ਵੱਡਾ ਦੁੱਖ ਆ ਉਥੇ ਮਾਨਵੀ ਮਹਿਸੂਸ ਕਰਦੇ ਆ ਕਿ ਸਾਡਾ ਬੱਚਾ ਜਿਹੜਾ ਆ ਉਹ ਇਸ ਦੇਸ਼ ਦੀਆਂ ਹੱਦਾਂ ਸਰਹੱਦਾਂ ਦੇ ਉੱਤੇ ਅਰਨਾਚਲ ਦੇ ਵਿੱਚ ਦੇਸ਼ ਦੀ ਸੇਵਾ ਦੇ ਕੌਮ ਦੇ ਕੰਮ ਆਇਆ ਆ ਮੇਰਾ ਜਥੇਬੰਦੀ ਵੱਲੋਂ ਸਰਕਾਰ ਨੂੰ ਅਪੀਲ ਆ ਕਿ ਸਰਕਾਰ ਪੰਜਾਬ ਸਰਕਾਰ ਬਣਦੇ ਬੈਨੀਫਿਟ ਦੀ ਜਿਹੜੀ ਕਾਰਵਾਈ ਆ ਉਹ ਬਿਲਕੁਲ ਸਹੀ ਤਰੀਕੇ ਨਾਲ ਪੂਰੀ ਕਰ ਦੇਵੇ ਤਾਂ ਕਿ ਪਰਿਵਾਰ ਨੂੰ ਤਰਵਾਸ ਹੋ ਸਕੇ ਤੇ ਕੇਂਦਰ ਸਰਕਾਰ ਦੇ ਜਿਹੜੇ ਆਪਣੇ ਬੈਨੀਫਿਟ ਨੇ ਉਹ ਆਲਰੇਡੀ ਜਿਹੜੇ ਆ ਉਹਨਾਂ ਪ੍ਰੋਸੈਸ ਨੇ ਤੇ ਪੰਜਾਬ ਸਰਕਾਰ ਵੀ ਇਹਦੇ ਲਈ ਵੱਡੀ ਜਿਹੜੀ ਮਦਦ ਹੈ ਜੋ ਪਰਿਵਾਰ ਤੇ ਬੈਨੀਫਿਟ ਪਾਉਂਦੇ ਆ ਉਹਨਾਂ ਨੂੰ ਜਾਰੀ ਕਰੇ ਮੈਂ ਪੂਰੀ ਕਿਸਾਨ ਯੂਨੀਅਨ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਸਟੇਟ ਦੇ ਵੱਲੋਂ ਇਸ ਬੇਵਕਤੀ ਮੌਤ ਦੇ ਉੱਤੇ ਪਰਿਵਾਰ ਦੇ ਨਾਲ ਡੂੰਘਾ ਦੁੱਖ ਪ੍ਰਗਟ ਕਰਦਾ ਹੈ ਧੰਨਵਾਦ